ਘਰ ਦੇ ਵਿੱਚ ਬਹੁਤ ਜਲਦੀ ਹੀ ਡਾਕਟਰ ਬੀ ਆਰ ਅੰਬੇਦਕਰ ਨੌਜਵਾਨ ਸਭਾ ਵੱਲੋਂ ਲਾਇਬ੍ਰੇਰੀ ਖੋਲੀ ਜਾਏਗੀ ਕਿ ਜਿੱਥੇ ਕਿ ਸਾਰੇ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਗਾਈਡ ਕੀਤਾ ਜਾਏਗਾ, ਆਉਂਦੇ ਸਾਰੀ ਜਨਰਲ ਨੌਲੇਜ ਦਿੱਤੀ ਜਾਏਗੀ। ਤੇ ਸਾਰਿਆਂ ਨੇ ਆਪਣੇ ਬੱਚਿਆਂ ਨੂੰ ਉੱਥੇ ਜ਼ਰੂਰ ਜੁਆਇਨ ਕਰਨਾ। Thank you so much.
ਹਲੇ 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 ਹਲੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਪਿੰਡ ਪੁਰਹੀਰਾਂ ਦੇ ਵਿੱਚ ਅ, ਤੀਆਂ ਦਾ ਫੰਕਸ਼ਨ ਕਰਾਇਆ ਜਾ ਰਿਹਾ ਅੱਜ। ਇਹ ਅਸੀਂ ਪਿਛਲੇ ਦੋ ਤਿੰਨ ਸਾਲਾਂ ਤੋਂ ਕਰਵਾਉਂਦੇ ਆ ਰਹੇ ਹਾਂ। ਇਹ ਸਾਡਾ ਇਸ ਟਾਈਮ ਚੌਥਾ ਪ੍ਰੋਗਰਾਮ ਹੈਗਾ ਹੈ, ਜੋ ਕਿ ਸਾਰੇ ਪਿੰਡ ਦੀਆਂ ਲੇਡੀਜ਼, ਸਾਰੀਆਂ ਕੁੜੀਆਂ ਰਲ ਮਿਲ ਕੇ ਅਸੀਂ ਸਾਰੇ ਬਹੁਤ ਵਧੀਆ ਪ੍ਰੈਕਟਿਸ ਕਰਕੇ, ਬੱਚੇ ਵੀ ਛੋਟੇ ਵੱਡੇ ਸਾਰੇ ਪ੍ਰੈਕਟਿਸ ਕਰਕੇ ਬਹੁਤ ਵਧੀਆ ਹਰ ਸਾਲ ਇਸ ਤਿਉਹਾਰ ਨੂੰ ਮਨਾਉਂਦੇ ਆ। ਔਰ ਇੱਕ ਹੋਰ ਗੱਲ, ਸਾਡੇ ਇਸ ਪੁਰਹੀਰਾਂ ਪਿੰਡ ਦੇ ਵਿੱਚ ਇੱਕ ਡਾਕਟਰ ਬੀ ਆਰ ਅੰਬੇਡਕਰ ਵੱਲੋਂ ਅ, ਇੱਥੇ ਜੰਜ ਘਰ ਦੇ ਵਿੱਚ ਜ- ਬਹੁਤ ਜਲਦੀ ਹੀ ਲਾਇਬ੍ਰੇਰੀ ਵੀ ਖੋਲ੍ਹਣ ਜਾ ਰਹੀ ਆ, ਜੋ ਕਿ ਸਾਡੇ ਅ, ਅ, ਇੱਧਰ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਵੱਲੋਂ ਜਿਹੜੇ ਅ, ਕਮੇਟੀ ਆ, ਉਹਨਾਂ ਨੌਜਵਾਨ ਸਭਾ ਵੱਲੋਂ ਖੋਲ੍ਹਿਆ ਜਾ ਰਿਹਾ ਹੈ ਕਿ ਸਾਰੇ ਬੱਚਿਆਂ ਨੂੰ ਇਹੀ ਹੈ ਅਪੀਲ ਆ ਕਿ ਆਪਣੇ ਬੱਚਿਆਂ ਦਾ ਵਧੀਆ ਬੈਟਰ ਫਿਊਚਰ ਬਣਾਉਣ ਤੇ ਆਪਣਾ ਬੱਚਿਆਂ ਨੂੰ ਬਹੁਤ ਜੁਆਇਨ ਕਰਾਉਣ ਉਸ ਲਾਇਬ੍ਰੇਰੀ ਦੇ ਵਿੱਚ।
ਪਹਿਲਾਂ ਸਾਰੇ ਹੀ ਪਿੰਡ ਨੂੰ ਤੀਆਂ ਦੇ ਫੰਕਸ਼ਨ ਦੀ ਬਹੁਤ ਬਹੁਤ ਮੁਬਾਰਕਾਂ। ਇਹ ਪ੍ਰੋਗਰਾਮ ਦੋ ਤਿੰਨ ਸਾਲ ਤੋਂ ਲ- ਅ, ਵਿੱਚ ਪਾਰਟੀਸਪੇਟ ਕਰ ਰਹੇ ਆ ਆ ਰਹੇ ਹਾਂ ਅਸੀਂ। ਬਹੁਤ ਇੰਜੋਏ ਕਰੀਦਾ। ਬਹੁਤ ਛੋਟੇ ਤੋਂ ਛੋਟੇ ਬੱਚੇ ਬਹੁਤ ਵਧੀਆ ਪਰਫਾਰਮੈਂਸ ਕਰਦੇ ਆ। ਬੱਚੇ ਬਹੁਤ ਟੈਲੈਂਟਡ ਹਨ। ਸਭ ਨੂੰ ਤੀਆਂ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।